ਜਦੋਂ ਮਈ ਦੇ ਮਹੀਨੇ 'ਚ ਜਿਹੜੇ ਐਕਸਪਰਟ ਆ, ਉਹਨਾਂ ਨੇ ਵਾਰਨਿੰਗ ਦੇ ਦਿੱਤੀ ਸੀ ਤੇ ਪੰਜਾਬ, ਹਿਮਾਚਲ ਜਾਂ ਇਹਨਾਂ ਦੇ ਆਸ-ਪਾਸ ਦੇ ਜਿੰਨੇ ਵੀ ਸੂਬੇ ਆ, ਉੱਥੇ ਜ਼ਿਆਦਾ ਮੀਂਹ ਪਊ। ਉਹਨਾਂ ਨੇ ਕਿਹਾ ਸੀ ਕਿ ਇੱਕ ਸੌ ਪੰਦਰਾਂ ਪਰਸੈਂਟ ਜ਼ਿਆਦਾ ਜਿਹੜਾ ਮੀਂਹ ਪੈਣ ਦੇ ਚਾਂਸ ਹੈਗੇ ਆ। ਫਿਰ ਵੀ ਇਹ ਸਭ ਪਤਾ ਹੋਣ ਤੋਂ ਬਾਅਦ ਵੀ ਨਾ ਤੇ ਸਰਕਾਰ ਨੇ ਕੁਝ ਕੀਤਾ ਤੇ ਨਾ ਬੀਬੀਐਮਬੀ ਨੇ ਇਹਨਾਂ ਹੜ੍ਹਾਂ ਨੂੰ ਰੋਕਣ ਵਾਸਤੇ ਕੋਈ ਹੱਲ ਕੱਢਿਆ। ਨਾ ਹੀ ਨਦੀਆਂ ਦੇ ਕਿਨਾਰੇ ਆ ਜਿਹੜੇ, ਉਹਨਾਂ ਨੂੰ ਮਜ਼ਬੂਤ ਕੀਤਾ ਗਿਆ, ਉੱਥੇ ਕੋਈ ਮਿੱਟੀ ਨਹੀਂ ਪਾਈ ਗਈ, ਨਾ ਕੋਈ ਬੰਨ੍ਹ ਪੱਕਾ ਕੀਤਾ ਗਿਆ, ਨਾ ਹੀ ਜਿਹੜੀਆਂ ਨਹਿਰਾਂ ਉਹਨਾਂ ਦੇ ਗੇਟ ਨੂੰ ਰਿਪੇਅਰ ਕੀਤਾ ਗਿਆ, ਮਤਲਬ ਧਿਆਨ ਨਹੀਂ ਦਿੱਤਾ ਗਿਆ। ਇਹਨਾਂ ਨੂੰ ਪਤਾ ਸੀ ਪੰਜਾਬ 'ਚ ਸੇਮ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਇਆ ਸੀ ਤੇ ਕਿੰਨਾ ਜ਼ਿਆਦਾ ਨੁਕਸਾਨ ਹੋਇਆ ਸੀ। ਇਸ ਤੋਂ ਇਲਾਵਾ ਬੀਬੀਐਮਬੀ ਨੂੰ ਇਹ ਵੀ ਖਬਰ ਸੀ ਕਿ ਐਰਕੀ ਮੀਂਹ ਪੈਣ ਦੇ ਕਾਰਨ ਜਿਹੜੇ ਡੈਮ 'ਚ ਪਾਣੀ ਜ਼ਿਆਦਾ ਜਮ੍ਹਾਂ ਹੋਊਗਾ ਤੇ ਡੈਮ ਜ਼ਿਆਦਾ ਭਰ ਜਾਣਗੇ, ਤੇ ਫਿਰ ਵੀ ਇਹਨਾਂ ਨੇ ਮੌਨਸੂਨ ਆਉਣ ਤੋਂ ਪਹਿਲਾਂ ਜਿਹੜੇ ਡੈਮ ਖਾਲੀ ਨਹੀਂ ਕੀਤੇ। ਇਹਨਾਂ ਨੂੰ ਚਾਹੀਦਾ ਕਿ ਹੌਲੀ ਹੌਲੀ ਜਿਹੜੇ ਡੈਮਾਂ 'ਚੋਂ ਪਾਣੀ ਛੱਡਦੇ ਰਹਿੰਦੇ। ਤੇ ਤੇ ਹੁਣ ਜਦੋਂ ਪਿੱਛੇ ਪਾਣੀ ਵੱਧ ਗਿਆ ਤੇ ਇੱਕੇ ਦਮ ਡੈਮ ਦੇ ਵਿੱਚੋਂ ਚੌਦਾਂ ਲੱਖ ਕਿਊਸਿਕ ਪਾਣੀ ਜਿਹੜਾ ਡੈਮ ਰਾਹੀਂ ਛੱਡ ਦਿੱਤਾ ਤੇ ਪੰਜਾਬ ਦੇ ਇੱਕ ਹਜ਼ਾਰ ਅਠਾਰਾਂ ਪਿੰਡ ਜਿਹੜੇ ਆ ਪਾਣੀ ਦੇ ਹੜ੍ਹ ਵਿੱਚ ਡੋਬਤੇ ਇਹਨਾਂ ਨੇ, ਜਿਹਦੇ ਵਿੱਚ ਗੁਰਦਾਸਪੁਰ ਦੇ ਦੋ ਸੌ ਦੋ, ਕਪੂਰਥਲਾ ਦੇ ਇੱਕ ਸੌ ਸੱਤ ਪਿੰਡ, ਅੰਮ੍ਰਿਤਸਰ ਦੇ ਸੌ ਪਿੰਡ ਤੇ ਫਿਰੋਜ਼ਪੁਰ ਦੇ ਤਰਾਨਵੇਂ ਪਿੰਡ, ਪਠਾਨਕੋਟ ਦੇ ਇਕਿਆਸੀ ਪਿੰਡ, ਮੁਕਤਸਰ ਦੇ ਚੌਂਹਠ ਤੇ ਤਰਨਤਾਰਨ ਦੇ ਪੰਜਾਹ ਪਿੰਡ, ਇਹ ਸਾਰੇ ਪਿੰਡ ਜਿਹੜੇ ਪਾਣੀ 'ਚ ਡੋਬਤੇ। ਬਾਕੀ ਪਿੰਡ ਫਾਜ਼ਿਲਕਾ ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵੀ ਹੈਗੇ ਆ। ਡੇਢ ਲੱਖ ਕਿੱਲਾ ਜਿਹੜਾ ਝੋਨੇ ਦਾ ਖਰਾਬ ਹੋ ਚੁੱਕਿਆ ਵਾ, ਜਿਹੜਾ ਕਿ ਖਲੋਤਾ ਤੇ ਪੱਕਣ ਤੇ ਆਇਆ ਸੀਗਾ, ਤੇ ਤੇਈ ਲੋਕਾਂ ਦੀ ਜਾਨ ਚਲ ਗਈ ਆ ਹੁਣ ਤੱਕ, ਤੇ ਤਿੰਨ ਸੌ ਤੋਂ ਜ਼ਿਆਦਾ ਜਿਹੜੇ ਸਕੂਲ ਆ ਉਹ ਡੈਮੇਜ ਹੋ ਗਏ ਆ, ਖਰਾਬ ਹੋ ਗਏ, ਉਹਨਾਂ ਦੇ ਅੰਦਰ ਮਿੱਟੀ ਭਰ ਗਈ ਆ। ਹਲੇ ਰਹਿੰਦਾ ਨੁਕਸਾਨ ਉਦੋਂ ਪਤਾ ਲੱਗੂਗਾ ਜਦੋਂ ਇਹ ਪਾਣੀ ਥੱਲੇ ਜਾਊਗਾ, ਫੇਰ ਪਤਾ ਲੱਗਣਾ ਵੀ ਕੀ ਕੀ ਨੁਕਸਾਨ ਹੋਰ ਹੋਏ ਆ।